ਇੱਕ ਦਿਨ ਆਖੇ ਹੀਰ ਚਾਕ ਨੂੰ, ਸੁਣ ਲੈ ਨੀ ਮੁਟਿਆਰੇ, ਨੀ ਸਿੱਲ ਵੱਟਿਆਂ ਨੂੰ ਹੱਥ ਨੀ ਲਾਉਂਦਾ, ਚੱਕਣੇ ਪਰਬਤ ਭਾਰੇ। ਨੀ ਫੇਰ ਆਸ਼ਕ ਜੇ ਪਾ ਕੇ ਬਗਲੀਆਂ ਆਣ ਖੜੋਤਾ ਦੁਆਰੇ, ਨੀ ਦਰ ਤੇਰੇ ਤੋਂ ਮਿਲੀ ਨਾ ਭਿੱਖਿਆ, ਬਹਿ ਜੂੰ ਨਦੀ ਕਿਨਾਰੇ। ਨੀ ਇਸ਼ਕ ਕਮਾਉਣਾ ਕੱਟੜ ਫਕੀਰੀ, ਇਸ਼ਕ ਕਮਾਉਣਾ ਕੱਟੜ ਫਕੀਰੀ, ਤਪ ਜਾ ਟਕੇ ਨੀ ਤਾਰੇ। ਨੀ ਆਸ਼ਿਕ ਜਿੱਡਾ ਗਰੀਬ ਨਾ ਕੋਈ ਵਿੱਚ ਦੁਨੀਆ ਦੇ ਸਾਰੇ, ਨੀ ਆਸ਼ਿਕ ਜਿੱਡਾ ਕੰਗਾਲ ਨਾ ਕੋਈ। ਆਸ਼ਿਕ ਜਿੱਡਾ ਕੰਗਾਲ ਨਾ ਕੋਈ, ਲੜ ਖਾਲੀ ਨੇ ਚਾਰੇ। ਨੀ ਆਸ਼ਿਕ ਜਿੱਡਾ ਬੇਸ਼ਰਮ ਨਾ ਕੋਈ, ਝਿੜਕਾਂ ਮਾਰਦੇ ਹਾਰੇ। ਨੀ ਜੇ ਆਸ਼ਿਕ ਨੂੰ ਆ ਜੇ ਗੁੱਸਾ, ਸੂਰਜ ਢਾਹਾਂ ਉਤਾਰੇ। ਨੀ ਚੌਥਾ ਤਖਤ ਹਲਾਵੇ ਆਸ਼ਿਕ, ਚੌਥਾ ਤਖਤ ਹਲਾਵੇ ਆਸ਼ਿਕ, ਧਰਤੀ ਲਾਹੇ ਚੰਦ ਤਾਰੇ। ਨੀ ਹੰਸ ਕਦੇ ਨਾ ਲੈਂਦੇ ਆਣ ਕੇ, ਹੁੰਦੇ ਸਰੋਵਰ ਖਾਰੇ। ਪੰਛੀ ਮਰ ਜਾਣਗੇ ਤੇਰਿਆਂ ਦੁੱਖਾਂ ਦੇ ਮਾਰੇ, ਨੀ ਪੰਛੀ ਮਰ ਜਾਣਗੇ ਤੇਰਿਆਂ ਦੁੱਖਾਂ ਦੇ ਮਾਰੇ, ਪੰਛੀ ਮਰ ਜਾਣਗੇ ਤੇਰਿਆਂ ਦੁੱਖਾਂ ਦੇ ਮਾਰੇ, ਨੀ ਪੰਛੀ ਮਰ ਜਾਣਗੇ।